ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਮਨੁੱਖਤਾ ਸੇਵਾ ਦਿਹਾੜੇ ਦੀ ਮੈਂ ਲੱਖ ਲੱਖ ਵਧਾਈ ਦਿੰਦਾ। ਮਨੁੱਖਤਾ ਸੇਵਾ ਦਿਹਾੜਾ ਕੀ ਹੈ? ਮਨੁੱਖਤਾ ਸੇਵਾ ਦਿਹਾੜਾ ਉਹ ਪਾਵਨ ਦਿਹਾੜਾ ਹੈ ਜਿਸ ਦਿਨ ਜੰਗੀ ਜ਼ਖਮੀਆਂ ਨੂੰ ਪਾਣੀ ਪਿਲਾਉਣ ਦੀ ਸੇਵਾ ਕਰਨ ਵਾਲੇ ਭਾਈ ਕਨ੍ਹਈਆ ਜੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਲਮ ਪੱਟੀ ਦੀ ਸੇਵਾ ਦਿੱਤੀ। ਮਲਮ ਪੱਟੀ ਦੀ ਸੇਵਾ ਨਾਲ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਸਿਧਾਂਤ ਦ੍ਰਿੜ ਕਰਤਾ ਕਿ ਸਿੱਖ ਕੇਵਲ ਜਿਹੜੀ ਜਿਹੜੀ ਜੰਗਾਂ ਹੈ ਉਹ ਸਮਾਜ ਦੀ ਭਲਾਈ ਲਈ ਲੜ ਲੜਦੇ ਨੇ, ਨਾ ਕਿ ਉਹ ਕਿਸੇ ਆਪਣੇ ਮਨਸ਼ਾ ਲਈ ਲੜਦੇ ਨੇ। ਤੁਸੀਂ ਦੇਖੋ ਕਿ ਜੰਗ ਪਹਿਲੀ ਮਨੁੱਖਤਾ ਨੂੰ ਜੰਗੀ ਜਿਹੜੇ ਜ਼ਖਮੀ ਹੈ ਉਹਨਾਂ ਦੀ ਸੇਵਾ ਦੀ ਜਿਹੜੀ ਬਹਾਲੀ ਹੈ, ਸੇਵਾ ਕਰਨ ਦੀ ਜਿਹੜੀ ਸ਼ੁਰੂਆਤ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਸੇਵਕ ਭਾਈ ਕਨ੍ਹਈਆ ਜੀ ਨੂੰ ਬਖਸ਼ੀ। ਉਹ ਭਾਈ ਕਨ੍ਹਈਆ ਜੀ ਜਿਹੜੇ ਕਿ ਕਿਸੇ ਸਮੇਂ ਇੱਕ ਅਮੀਰ ਪਰਿਵਾਰ 'ਚ ਪੈਦਾ ਹੋਏ ਸੀ ਔਰ ਗੁਰੂ ਤੇਗ ਬਹਾਦਰ ਸਾਹਿਬ ਸੇ- ਸਾਹਿਬ ਦੀ ਸੰਗਤ ਕਰਕੇ ਉਹਨਾਂ ਦੇ ਵਿੱਚ ਇੰਨਾ ਵੈਰਾਗ ਉਤਪੰਨ ਹੋਇਆ ਕਿ ਉਹ ਜ਼ਖਮੀ ਜੰਗੀ ਜ਼ਖਮੀਆਂ ਦਾ ਵੀ ਜਿਹੜਾ ਦਰਦ ਹੈ ਉਹਨੂੰ ਮਹਿਸੂਸ ਕਰਦੇ ਸਨ। ਉਹਨਾਂ ਦੀ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਛਾਪ ਜਿਹੜੀ ਭਾਈ ਕਨ੍ਹਈਆ ਜੀ ਦੀ ਸੇਵਾ 'ਚ ਨਜ਼ਰ ਆਉਂਦੀ ਹੈ। ਤੇ ਮੈਂ ਸਾਰੇ ਆਪਣੇ ਗੁਰੂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ ਬੇਨਤੀ ਕਰਦਾ ਕਿ ਇਹ ਅਸੀਂ ਜਿਹੜਾ ਅੱਜ ਦਾ ਦਿਹਾੜਾ ਹੈ, ਇਹਨੂੰ ਅੱਜ ਦੇ ਦਿਹਾੜੇ ਨਹੀਂ, ਪੂਰੇ ਤਿੰਨ ਸੌ ਪੈਂਹਠ ਦਿਨ ਸਿੱਖ ਇਹਦੇ ਉੱਤੇ ਇਹਨਾਂ ਸਿਧਾਂਤਾਂ ਦੀ ਪ੍ਰੋੜਤਾ ਕਰਦੇ ਨੇ, ਲੇਕਿਨ ਫਿਰ ਵੀ ਅਸੀਂ ਇੱਕ ਹਫਤਾ ਜਿਹੜਾ ਮਨੁੱਖਤਾ ਇਹ ਮਨੁੱਖੀ ਸੇਵਾ ਹਫਤਾ ਰੱਖੀਏ, ਜਿਹਦੇ ਵਿੱਚ ਅਸੀਂ ਪ੍ਰਣ ਕਰੀਏ ਕਿ ਅਸੀਂ ਕਿਸੇ ਨਾ ਕਿਸੇ ਦੀ ਸੇ- ਮਦਦ ਕਰਾਂਗੇ, ਕਿਸੇ ਦੀ ਸੇਵਾ ਕਰਾਂਗੇ, ਅਸੀਂ ਕਿਸੇ ਹਸਪੀਟਲ ਤੇ ਜਾਵਾਂਗੇ, ਉੱਥੇ ਕਿਸੇ ਬਿਮਾਰ ਦੀ ਕੋਈ ਨਾ ਕੋਈ ਸੇਵਾ ਕਰਕੇ ਆਈਏ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੋ ਵੀ ਕੋਈ ਜੋ ਵੀ ਅ, ਨਸ਼ਿਆਂ ਦੇ ਵਿਰੁੱਧ ਅਸੀਂ ਕੋਈ ਮੁਹਿੰਮ ਛੇੜ ਸਕਦੇ ਹਾਂ। ਜਿੰਨੀਆਂ ਜਾਗਰੂਕ ਸੰਸਥਾਵਾਂ ਹੈਗੀਆਂ ਉਹ ਖਾਸ ਕਰ ਇਹਨਾਂ ਕੰਮਾਂ ਦੇ ਵਿੱਚ ਇਸ ਸਮੇਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਕੁਝ ਕਰ ਸਕਦੀਆਂ ਹੈ। ਅਸੀਂ ਮੁੱਢਲੀ ਸ- ਡਾਕਟਰੀ ਸਹਾਇਤਾ ਕਿੱਦਾਂ ਦੇਣੀ ਹੈ, ਉਹਦੇ ਲਈ ਅਸੀਂ ਕੈਂਪ ਲਗਾ ਸਕਦੇ ਹਾਂ। ਤੇ ਮੈਂ ਸਾਰੀ ਸਮੂਹ ਗੁਰੂ ਨਾਨਕ ਨਾਮ ਨਾਮ ਲੇਵਾ ਸੰਗਤ ਤੋਂ ਬੇਨਤੀ ਕਰਦਾ ਕਿ ਇਹ ਮਨੁੱਖੀ ਸੇਵਾ ਦਿਹਾੜਾ ਸਪਤਾਹ ਰੂਪ 'ਚ ਵੀ ਮਨਾਈਏ ਔਰ ਇੱਕ ਸਪਤਾਹ ਤੱਕ ਅਸੀਂ ਪਾਵਨ ਆਪਣੀ ਸੇਵਾਵਾਂ ਦੇ ਕੇ ਔਰ ਸਾਰੇ ਸੰਸਾਰ ਨੂੰ ਇਹ ਦੱਸੀਏ ਕਿ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ ਉਹ।